ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ।
ਜੱਗੀ ਬਾਈ ਜੀ, ਹੋਰ ਸਭ ਠੀਕ ਠਾਕ ਜੀ?
ਬਹੁਤ ਵਧੀਆ ਭਾਜੀ, ਮਹਾਰਾਜ ਦੀ ਕਿਰਪਾ ਜੀ, ਤੁਸੀਂ ਸੁਣਾਓ?
ਪਹਿਲਾਂ ਤੁਹਾਡਾ ਸਾਰਾ ਸਵਾਗਤ ਹੈ ਜੀ ਬਹੁਤ ਬਹੁਤ।
ਤੁਹਾਡਾ ਵੀ ਬਹੁਤ ਬਹੁਤ ਜੀ, ਹੋਰ ਸੁਣਾਓ?
ਨਵੇਂ ਘਰੇ ਆਏ ਕਿ ਨਹੀਂ?
ਹਾਂਜੀ ਹਾਂਜੀ, ਨਵੀਂ ਵੀਡੀਓ ਪਹਿਲੀ ਅੱਜ।
ਹੋਰ ਸੁਣਾਓ ਜੱਗੀ ਜੀ? ਹਾਂ, ਪਹਿਲੀ ਵੀਡੀਓ ਜੀ।
ਹਾਂਜੀ ਹਾਂਜੀ, ਹੋਰ ਸੁਣਾਓ ਕਿੱਦਾਂ?
ਵਾਹ ਵਧੀਆ ਜੀ।
Sandeep dairy farm channel ਵੇਖਣ ਵਾਲੇ ਸਾਰੇ ਮੇਰੇ ਵੱਡੇ ਵੀਰਾਂ ਭੈਣਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਹੋਰ ਸੁਣਾਓ ਕਿੱਦਾਂ?
ਹਾਂ ਵਧੀਆ ਜੱਗੀ।
ਅੱਜ ਭਣੇਵਾਂ ਆਪਣਾ ਤੇ ਵੀ ਮਤਲਬ ਕਿ ਮਾਲ ਮੂਲ ਤੇ ਬੜਾ ਵੇਚਦੇ ਆ, ਗਾਵਾਂ ਲਿਆਉਂਦੇ ਇਧਰੋਂ, ਲੋਕਲ ਲਾ ਕੇ ਲੈਂਦੇ ਸੀ ਮੱਝਾਂ, ਤੇ ਸ਼ੌਂਕ ਆਂਦਾ ਮਈਆਂ ਆਂਦਾ ਮਾਮਾ ਨਾਲ ਲਿਆਉਣੀਆਂ, ਤੇ ਐਤਕੀ ਦੋ ਕੱਟੀਆਂ ਲਿਆ ਕੇ ਦਿੱਤੀਆਂ ਪਹਿਲਾਂ ਆਪ ਨਾਲ ਜਾ ਕੇ ਨਾ, ਉਦਣ ਗਿਆ ਜਿੱਦਣ ਆਪਾਂ ਮਾਲ ਲਿਆਏ ਆ।
ਹਾਂਜੀ ਹਾਂਜੀ, ਠੀਕ ਹੈ, ਠੀਕ। ਹਾਂਜੀ ਹਾਂਜੀ,
ਤੇ ਕੱਟੀਆਂ ਬਹੁਤ ਚੰਗੀਆਂ ਸੂਈਆਂ ਸਵਾਈਆਂ, ਤੇ ਮੈਂ ਕਿਹਾ ਚੱਲ ਤੁਹਾਡੀ ਨਾਲੇ ਭਾਈ ਨਾਲ ਮੁਲਾਕਾਤ ਕਰਾਉਂਦੇ ਆ ਤੇ ਨਾਲੇ ਵੀਡੀਓ ਬਣਾਉਂਦੇ ਆ।
ਹਾਂ ਬਿਲਕੁਲ ਜੀ। ਬਾਈ ਨੂੰ ਵੈਸੇ ਹੋਰ ਤਾਂ ਬਹੁਤ ਟਾਈਮ ਹੋ ਗਿਆ ਨਾ।
ਹਾਂਜੀ, ਮਾਲ ਬੜੇ ਟਾਈਮ ਦਾ ਲਿਆਉਂਦੇ ਆ ਭਾਈ, ਮਤਲਬ ਕਿ ਵਧੀਆ ਕਾਰੋਬਾਰ ਇਹਨਾਂ ਦਾ, ਮਹਾਰਾਜ ਦੀ ਕਿਰਪਾ ਵਾ।
ਹਾਂਜੀ,
ਆਪਾਂ ਨੂੰ ਪੱਚੀ ਤੀਹ ਸਾਲ ਹੋ ਗਏ ਡੰਗਰ ਲਿਆਉਂਦਿਆਂ ਨੂੰ।
ਹਾਂਜੀ
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਇੱਕ ਦੋ ਡੰਗਰ ਬੱਝਾ ਰਹਿੰਦਾ ਰਿਹਾ ਪਹਿਲੇ ਤੋਂ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ, ਤੇ ਨਾਮ ਭਾਜੀ ਉਹਨਾਂ ਦਾ ਦੱਸ ਦਿਓ।
ਚਲੋ ਚਲੋ, ਵਧੀਆ ਜੀ।
ਕੁਲਦੀਪ ਸਿੰਘ ਨਾਮ ਦਾ।
ਕੁਲਦੀਪ ਸਿੰਘ ਨੰਬਰਦਾਰ ਆ, ਪਿੰਡ ਮੁਗਲ ਚੱਕ ਜੇ, ਤਰਨਤਾਰਨ ਜ਼ਿਲ੍ਹਾ, ਤਹਿਸੀਲ ਵੀ ਤਰਨਤਾਰਨ।
ਕੁਲਦੀਪ ਸਿੰਘ ਹੈ ਜੀ। ਹਾਂਜੀ,
ਬੱਸ ਸਟੈਂਡ ਆਪਾਂ ਨੂੰ ਦੋ ਕਿਲੋਮੀਟਰ ਆ
ਠੀਕ ਹੈ ਜੀ।
ਅੰਮ੍ਰਿਤਸਰ ਹਾਈਵੇ ਤੋਂ ਵੀ ਕਿਲੋ ਦੋ ਕਿਲੋਮੀਟਰ ਆ, ਤੇ ਤਰਨਤਾਰਨ ਨੂੰ ਕੱਕਾ ਕੰਡਿਆਲਾ ਆਉਂਦਾ, ਕੱਕਾ ਕੰਡਿਆਲਾ ਮਸ਼ਹੂਰ, ਨਾਲ ਹੀ ਪਿੰਡ ਮੁਗਲ ਚੱਕ ਆ।
ਤੇ ਜਿਹੜਾ ਬਠਿੰਡੇ ਵਾਲਾ ਰੋਡ।
ਬੈਲਾ ਵੀ ਇਹਨਾਂ ਨੂੰ ਕਿਲੋ ਦੋ ਕਿਲੋਮੀਟਰ ਹੀ ਪੈਂਦਾ ਵਾ।
ਚਲੋ ਚਲੋ ਚਲੋ, ਆ ਜਾਓ ਫਿਰ, ਕਰੀ ਸ਼ੁਰੂ ਜੀ।
ਹਾਂਜੀ ਹਾਂਜੀ,
ਜੱਗੀ ਜੀ ਦੱਸੋ ਜੀ।
ਪਹਿਲਾ ਸੂਆ ਭਾਜੀ, ਕੱਟੀਆਂ ਬਹੁਤ ਚੰਗੀਆਂ ਉਧਰ ਦੀਆਂ ਹਰਿਆਣੇ ਦੀਆਂ, ਵੇਖੋ ਦਾਣੇ ਦੀਆਂ ਪਲੀਆਂ, ਬਹੁਤ ਚੰਗੀਆਂ ਕੱਟੀਆਂ ਲੈ ਕੇ ਦਿੱਤੀਆਂ ਵਾ।
ਹਾਂਜੀ ਹਾਂਜੀ,
ਹਾਂਜੀ, ਮੈਂ ਕਿਹਾ ਚੱਲ ਸ਼ੁਰੂਆਤ ਹੈ, ਮੈਂ ਡੰਗਰ ਚੰਗਾ ਹੋਵੇ, ਤੁਹਾਨੂੰ ਪਤਾ ਆਪਾਂ ਵੀ ਸ਼ੁਰੂ ਤੋਂ ਚੰਗਾ ਹੀ ਲਿਆਉਂਦੇ ਆ, ਤੇ ਮੈਂ ਕਿਹਾ ਮੁੜ ਕੇ ਤੁਹਾਨੂੰ ਪਤਾ ਗਾਲ ਲਾਮਾ ਨਹੀਂ ਆਉਂਦਾ।
ਜੱਗੀ ਜੱਗੀ ਬਾਈ ਸੂਈ ਹੈ ਜੀ ਇਹ?
ਸੂਈ ਸੂਈ ਭਾਜੀ ਬਿਲਕੁਲ ਤਾਜੀ
ਹਾਂਜੀ।
ਤੇ
ਆ ਜੇ ਕਟਾ, ਦਸਾਂ ਬਾਰਾਂ ਦਿਨਾਂ ਦੀ ਭਾਜੀ ਸੂਈ ਆ।
ਠੀਕ ਆ,
ਪਹਿਲਾ ਸੂਆ ਜੇ, ਦੋਂਦੀ ਚੌਗੀ ਆ।
ਦੋ ਦਿਨ ਚਾਰ ਦਿਨ ਹੋਊਗਾ ਨਾ।
ਹਾਂਜੀ, ਦੋਂਦੀ ਚੌਗੀ ਆ, ਬਹੁਤ ਜ਼ਿਆਦੀ ਠੰਡੀ ਧੀਰੀ ਆ ਕੱਟੀ ਭਾਜੀ।
ਠੀਕ ਆ, ਤੇ ਖੋਲੀਏ ਫਿਰ ਆਪਾਂ। ਜੱਗੀ ਇਸ ਟਾਈਮ ਦੁੱਧ ਕਿੰਨਾ ਬਾਈ ਤਿਆਰ ਆ?
ਦੁੱਧ ਭਾਜੀ ਕੱਟੀ ਥੱਲੇ ਭਾਵੇਂ ਤੇਰਾਂ ਚੌਦਾਂ ਕਿਲੋ ਝੱਗ ਲਾਗੋ, ਗਿਆਰਾਂ ਤੋਂ ਬਾਰਾਂ ਕਿਲੋ ਐ ਕੰਡੇ ਵਾਲਾ ਹੋਊਗਾ ਹਾਜ਼ਰ।
ਬਸ ਠੀਕ ਆ।
ਚਾਰ ਕੁ ਦਿਨ ਹੋ ਗਏ ਆਈਆਂ ਨੂੰ, ਮਾਲ ਮੇਰੇ ਮਾਲ ਨਾਲ ਹੀ ਆਇਆ ਵਾ, ਤੇ ਮੈਂ ਕਿਹਾ ਚੱਲ ਦਿਹਾੜੀ ਕੁ ਸਾਂਭ ਲਿਓ, ਤਾਂ ਕਰਕੇ ਮਤਲਬ ਕਿ ਕੁੱਟ ਕੇ ਫੜੇ।
ਹਾਂਜੀ ਹਾਂਜੀ, ਲਓ ਜੀ, ਵੇਖੋ ਜੀ ਪੂਰੀ ਸੋਹਣੀ ਝੋਟੀ ਹੈ ਤੇ ਪੂਰੀ ਪਲੀ ਹੋਈ ਝੋਟੀ ਆ।
ਬਹੁਤ ਚੰਗੀ ਕੱਟੀ ਵੇਖੋ, ਲੰਮੀ ਬੇਲ ਦੀ ਭਾਜੀ ਵੇਖੋ ਕੱਟੀ ਆ, ਲੰਬਾਈ ਵੇਖੋ ਬੇਲ ਦੀ, ਐ ਦਾਣੇ ਦੀ ਪਲੀ ਪੁਲੀ, ਸਿੰਗੀ ਸੁੰਗੀ ਵਿਖਾ ਦਿਓ ਕਿੱਦਾਂ ਦੀ ਆ।
ਬਿਲਕੁਲ ਜੀ, ਐ ਰਾਜੀ ਬਾਜੀ ਝੋਟੀ ਆ। ਆ ਜਾਓ ਕਰਾਂ ਦੇ
ਲੰਮੀ ਬਹੁਤ ਜ਼ਿਆਦੀ ਭਾਜੀ, ਚੋਣ ਚਾਣ ਆਪਣੀਆਂ ਪਾਸ ਕੀਤੀਆਂ ਮੱਝਾਂ ਤੁਹਾਨੂੰ ਪਤਾ ਫੇਲ ਹੁੰਦੀਆਂ ਹੀ ਨਹੀਂ ਤੇ।
ਚੁਆਈ ਚੋ ਬਾਈ ਜੀ ਜੱਗੀ ਵਧੀਆ ਨਾ। ਹਾਂ ਹਾਂ, ਨਾ ਨਾ, ਬਿਲਕੁਲ ਬਿਲਕੁਲ ਜੀ,
ਹਾਂਜੀ, ਚੁਆਈ ਚੁਈ ਇੱਕ ਨੰਬਰ ਦੀ ਵੇਖੋ, ਐ ਪਲੀ ਤੇ ਬੇਲ ਬੂਲ ਵੇਖੋ ਕੱਟੀ ਦੀ ਕਿੱਦਾਂ ਦੀ ਆ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਥਣ ਥੁਣ ਬਹੁਤ ਵਧੀਆ ਲੱਗਾ ਕੁਆਲਿਟੀ ਵਾਲਾ।
ਤੇ ਆ ਆ ਬੱਚਾ ਆ ਗਿਆ ਨਾ ਜੀ।
ਆਹ ਬੱਚਾ ਜੇ ਵਿਖਾ ਦਿਓ, ਕੱਟਾ ਜੇ ਮਗਰ, ਦਸਾਂ ਬਾਰਾਂ ਦਿਨ ਮੈਲਾ ਮੂਲਾ ਜੇ ਮਾਰਨਾ, ਹਜੇ ਵੀ ਥੋੜਾ ਜਿਹਾ ਨਾ ਆਣ ਕੇ ਆਵੇ
ਠੀਕ ਹੈ।
ਬਹੁਤ ਚਵਾਈ ਚੰਗੀ।
ਹਾਂ ਹਾਂਜੀ
ਡੰਗਰ ਥੋੜਾ ਜਿਹਾ। ਹਾਂਜੀ, ਡਰਦੇ ਡੁਰਦੇ ਤੁਹਾਨੂੰ ਪਤਾ ਆਏ ਆ।
ਵੇਖੋ ਸੰਦੀਪ ਵੀਰ ਕੱਟਾ।
ਹਾਂ, ਹਾਂਜੀ ਹਾਂਜੀ, ਠੀਕ ਹੈ।
ਹਾਂਜੀ, ਬਹੁਤ ਚੰਗੀ ਆ ਕੱਟੀ।
ਹਾਂਜੀ, ਬੋਲੋ ਜੀ।
ਮੁੱਲ ਬਿਲਕੁਲ ਜਾਇਜ਼ ਕਰਨਾ, ਪਹਿਲੀ ਵੀਡੀਓ ਇਹਨਾਂ ਦੀ ਤੇ ਕੰਮ ਚਾਲੂ ਕਰਨਾ ਵਾ ਫੇਰ, ਮਤਲਬ ਕਿ ਬਿਲਕੁਲ ਜਾਇਜ਼ ਮੁੱਲ ਕਰਨ ਨੂੰ ਭਾਵੇਂ ਡੇਢ ਕਰ ਲਈਏ, ਇੱਕ ਪੈਂਤੀ ਕਰ ਲਈਏ, ਜੈਸ ਨੂੰ ਛੋਟ ਵਾਲਾ ਹੀ ਕੰਮ ਕਰਨਾ।
ਹਾਂਜੀ, ਛੋੜ, ਚਲੋ ਇੱਕ ਚੌਵੀ ਦੇਣੀ ਹੈ ਨਾ ਜੀ।
ਇੱਕ ਪੱਚੀ ਦੀ ਭਾਜੀ ਦਵਾਂਗੇ, ਇੱਕ ਹਜ਼ਾਰ ਛੋੜ, ਇੱਕ ਚੌਵੀ ਦੀ। ਹਾਂਜੀ, ਪਰ ਕੱਟੀ ਵੇਖ ਲਓ ਕਿੱਦਾਂ ਗੁੰਦੀ ਪਈ ਜੇ ਪੂਰੀ।
ਲਓ ਜੀ, ਇੱਕ ਲੱਖ ਚੌਵੀ ਹਜ਼ਾਰ ਦੇਣਗੇ ਤੇ ਬਹੁਤ ਸੋਹਣੀ ਝੋਟੀ ਆ, ਐ ਰਾਜੀ ਬਾਜੀ ਪੂਰੀ ਮੈਂ।
ਹਾਂਜੀ, ਐ ਲੰਮੀ ਲੰਮੀ ਬੇਲ ਦੀ, ਦੁੱਧ ਗਿਆਰਾਂ ਤੋਂ ਬਾਰਾਂ ਕਿਲੋ ਤੇ ਨਵੀਂ ਕੱਟੀ ਪਹਿਲਾ ਸੂਆ।
ਹਾਂ, ਨਾ ਨਾ, ਚਲੋ ਚਲੋ, ਠੀਕ ਹੈ ਜੀ।
ਹਾਂਜੀ, ਦੋ ਹੀ ਝੋਟੀਆਂ ਦੋਵੇਂ ਪਹਿਲਾਂ ਭਾਜੀ, ਪਹਿਲਣ ਪਹਿਲਣ ਭਾਜੀ, ਦੋਂਦੀਆਂ ਚੌਕੀਆਂ ਦੰਦਾਂ ਦੇ ਵਿੱਚ ਹੀ ਆ ਕੱਟੀਆਂ।
ਤੇ ਜੱਗੀ ਆ ਵੀ ਪਹਿਲਾ ਸੂਆ ਜੀ ਜੱਗੀ? ਅਜੇ ਵੀ ਪਹਿਲਾ ਸੂਆ। ਅੱਛਾ, ਦੰ- ਦੰਦਾਂ ਵਿੱਚ ਹੀ ਆ।
ਇੱਧਰ ਦੇਖੋ ਕੱਟੀ, ਲੇਵਾ ਵੇਖੋ, ਐ ਨਿੱਗਰ ਦੁੱਧ ਵਾਲੀ ਕੱਟੀਆਂ ਦੋਵੇਂ ਚੰਗੀਆਂ ਲੈ ਕੇ ਦਿੱਤੀਆਂ ਆਪ ਹੀ।
ਲਓ ਜੀ ਜੱਗੀ ਬਾਈ, ਫਿਰ ਦੁੱਧ ਨੇ ਥੱਲੇ ਕਿੰਨਾ?
ਇੱਕੋ ਜਿਹੇ ਆ ਭਾਜੀ, ਬਾਰਾਂ ਕਿਲੋ ਦੁੱਧ ਆ ਕੱਟੀ।
ਬਾਰਾਂ ਕਿਲੋ ਥੱਲੇ ਨੇ।
ਹਾਂਜੀ, ਇਹਨੂੰ ਚੌਥਾ ਪੰਜਵਾਂ ਦਿਨ ਸੂਈ ਨੂੰ ਅਜੇ, ਉਦੋਂ ਸੂਈ ਸੀ ਬੌਲੇ ਤੇ ਜਿੱਦਣ ਆਪਾਂ ਲਈ ਆ, ਇਹਦਾ ਬੱਚਾ ਵਿਖਾਉਂਦੇ ਆਪਾਂ।
ਅੱਛਾ ਜੀ, ਠੀਕ। ਲਓ ਜੀ, ਇਹ ਵੀ ਦੇਖੋ ਕਰਾਂ ਦੀ।
ਬਸ ਬਿਲਕੁਲ ਤਾਜ਼ੀਆਂ, ਬਿਲਕੁਲ ਵੇਖੋ ਘੋੜੀ ਵਾਂਗੂ ਨੱਚਦੀ ਕਿ ਨਹੀਂ।
ਬਹੁਤ ਸੋਹਣੀ ਝੋਟੀ ਜੀ ਨਾਲੇ। ਨਿੱਗਰ ਲੇਵਾ ਹੈ ਨੀ।
ਆ ਜੇ ਬੱਚਾ ਬਿਲਕੁਲ ਭਾਜੀ ਉਦਣ ਸੂਈ ਜਿੱਦਣ ਲਈ ਇਹਦਾ ਅੱਜ ਚੌਥਾ ਪੰਜਵਾਂ ਦਿਨ ਆ ਸੂਈ ਨੂੰ।
ਹਾਂਜੀ, ਇਹ ਵੀ ਕੱਟਾ ਹੀ ਆ।
ਕੱਟਾ ਕੱਟਾ ਹਾਂਜੀ। ਵਿਖਾ ਦੋ ਮਗਰ ਹੋ ਕੇ ਲੇਵਾ ਲੂਵਾ ਕਿਦਾਂ ਦਾ ਐ, ਨਿੱਗਰ ਲੇਵਾ ਲਾਈ ਫਿਰਦੀ।
ਬਸ ਠੀਕ,
ਬੰਦੇ ਬੰਦੇ ਵੀ
ਬੰਦ ਫਿਰ ਬੰਦ।
ਥੋੜਾ ਡੰਗਰ ਦਾ ਮੇਰੇ ਘਰ ਨਹੀਂ ਉਹਦਾ ਡੰਗਰ ਡਰਦੇ, ਪਤਾ ਨਹੀਂ ਬਾਹਰ ਮੇਰੇ ਉੱਥੇ ਪਤਾ ਨਹੀਂ ਬਾਹਲੀਆਂ ਸੀਲ ਹੋ ਜਾਂਦੀਆਂ।
ਹਾਂਜੀ ਹਾਂਜੀ,
ਆ ਵੇਖੋ ਕਟੀਆਂ ਲੇਵਾ ਵੇਖੋ ਕੱਲਾ ਕੱਲਾ ਐ, ਵੇਖੋ ਨਿੱਗਰ ਲੇਵਾ, ਉਦਾਂ ਠੰਡੀਆਂ ਠੰਡੀਆਂ ਵਾ, ਸੀਲ ਹੈ ਉਦਾਂ ਥੋੜਾ ਡਰਦੀਆਂ।
ਹਾਂ ਹਾਂ, ਬਿਲਕੁਲ ਜੀ, ਬਿਲਕੁਲ।
ਹਾਂਜੀ, ਇਹਦਾ ਮੁੱਲ ਬਿਲਕੁਲ ਜਾਇਜ਼ ਆ, ਮੁੱਲ ਕਰਨ ਨੂੰ ਭਾਵੇਂ ਡੇਢ ਕਰ ਲਈਏ, ਇੱਕ ਪੈਂਤੀ ਕਰ ਲਈਏ, ਇਹ ਵੀ ਜੈਸ ਨੂੰ ਇੱਕ ਪੱਚੀ ਦੀ ਹਜ਼ਾਰ ਛੋੜ, ਇੱਕ ਚੌਵੀ ਚੌਵੀ ਦੀਆਂ ਦੋਵੇਂ ਹੀ ਆ।
ਹਾਂਜੀ ਹਾਂਜੀ, ਇਹ ਵੀ ਇੱਕ ਲੱਖ ਪੰਜ।
ਤੇ ਚਾਹੇ ਕੋਈ ਵੀਰ ਜੋੜੇ ਵਾਲਾ ਹੋਊਗਾ ਤੇ ਜੋੜੇ ਦੀ ਆਪਾਂ ਹੋਰ ਛੋੜ ਖੁੱਲੀ ਕਰ ਦਾਂਗੇ।
ਚਲੋ ਬਸ ਠੀਕ। ਹਾਂਜੀ, ਬਸ ਠੀਕ ਹੈ।
ਹਾਂਜੀ, ਤੇ ਨਾਮ ਜੇ ਕੁਲਦੀਪ ਸਿੰਘ ਨੰਬਰਦਾਰ, ਪਿੰਡ ਮੁਗਲ ਚੱਕ ਆ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ ਆ, ਤੇ ਮੋਬਾਈਲ ਨੰਬਰ ਅਠਾਨਵੇਂ ਸੱਤ ਸਤਾਈ ਅਠਾਹਠ ਪੰਜ ਛਪੰਜਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।